ਪਠਾਨਕੋਟ ਦੇ ਅੰਦਰੂਨੀ ਬਾਜ਼ਾਰ ਵਿੱਚ ਅੱਜ ਸਵੇਰੇ ਇੱਕ ਐਕਟਿਵਾ ਸਵਾਰ ਵਿਅਕਤੀ ਬਜ਼ੁਰਗ ਔਰਤ ਦੀਆਂ ਸੋਨੇ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਿਆ। ਇਹ ਘਟਨਾ ਸਵੇਰੇ ਕਰੀਬ ਦਸ ਵਜੇ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਪੀੜਤ ਬਜ਼ੁਰਗ ਔਰਤ ਸ਼ਕੁੰਤਲਾ ਦੇਵੀ ਨੇ ਦੱਸਿਆ ਕਿ ਉਹ ਅੰਦਰਲਾ ਬਾਜ਼ਾਰ 'ਚ ਬੇਕਰੀ ਦੀ ਦੁਕਾਨ ਤੇ ਕੰਮ ਕਰਦੀ ਸੀ, ਜਿਸ ਦੌਰਾਨ ਇੱਕ ਨੌਜਵਾਨ ਐਕਟਿਵਾ ਤੇ ਆਇਆ। ਉਸ ਨੇ ਮਹਿਲਾ ਨੂੰ ਪੁੱਛਿਆ ਕਿ ਛੋਲੇ ਕੁਲਚੇ ਦੀ ਦੁਕਾਨ ਕਿੱਥੇ ਹੈ। ਜਿਵੇਂ ਹੀ ਉਹ ਦੱਸਣ ਲਈ ਦੁਕਾਨ ਤੋਂ ਬਾਹਰ ਨਿਕਲੀ ਤਾਂ ਉਕਤ ਨੌਜਵਾਨ ਨੇ ਉਸ ਨੂੰ ਉਸ ਦੀ ਬਾਂਹ ਫੜ ਕੇ ਉਸ ਦੇ ਕੰਨ ਤੇ ਝਪਟਮਾਰੀ ਕੀਤੀ ਅਤੇ ਸੋਨੇ ਦੀਆਂ ਬਾਲੀਆਂ ਖੋਹ ਕੇ ਉਸ ਨੂੰ ਧੱਕਾ ਦੇ ਕੇ ਫਰਾਰ ਹੋ ਗਿਆ। ਜਦੋਂ ਉਸ ਨੇ ਰੌਲਾ ਪਾਇਆ ਤਾਂ ਕੁਝ ਲੋਕ ਪਿੱਛੇ ਭੱਜੇ, ਪਰ ਉਦੋਂ ਤੱਕ ਐਕਟਿਵਾ ਸਵਾਰ ਲੁਟੇਰਾ ਫਰਾਰ ਹੋ ਗਿਆ। ਸ਼ਿਕਾਇਤ ਮਿਲਣ ਦੇ ਬਾਅਦ ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਕਬਜ਼ੇ ਵਿੱਚ ਲੈ ਕੇ ਨੌਜਵਾਨ ਦੀ ਪਹਿਚਾਣ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਉਸ ਨੂੰ ਫੜਿਆ ਜਾ ਸਕੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
ਬੱਚਾ ਉਹਨੇ ਕੁਲਚਾ ਮੰਗਿਆ ਮੇਰੇ ਤੇ, ਮੈਂ ਕੁਲਚਾ ਦੇਣੇ ਜੋ ਆਈ, ਇੱਥੇ ਖੜੀ ਹੋਈ। ਫਿਰ ਬੋਲਿਆ, ਮੈਂ ਕੁਲਚਾ ਲੈਣਾ ਤੇ ਹਲਵਾਈਆਂ ਦੀ ਦੁਕਾਨ ਕਿੱਥੇ ਈ? ਮੈਂ ਕਿਹਾ ਚੱਲੀਏ ਖਾਰੇ ਖੂਹ ਤੇ। ਇਹੀ ਮੇਰੇ ਕੋਲੋਂ ਬਾਹੋਂ ਤੇ ਐਸੇ ਖਿੱਚਿਆ तो मैं ऐसे ਇੱਥੇ ਗਿਰ ਗਈ। ਜੀ ਇੱਥੇ ਖਿੱਚੀ ਮੇਰੀ ਬਾਂਹ ਜੋ ਮਾਰੀ ਉਹਨੇ ਬਾਲੀ ਨੂੰ ਚੋਲੀ, तो मैं उसकी ਬਾਜੂ ਐਸੇ ਜ਼ੋਰ ਸੇ ਫੜਿਆ, ਮੈਨੂੰ ਧਰੀੜਦਾ ਅੱਗੇ ਤੱਕ ਲੈ ਗਿਆ। ਮੈਂ ਆਵਾਜ਼ਾਂ ਮਾਰੀ, ਕਾਕੇ ਕਾਕੇ, ਕਾਕਾ ਨਿਕਲਿਆ, ਉਹਨੇ ਰੌਲਾ ਪਾਇਆ, ਕਾਕਾ ਨਿਕਲੇ, ਇੱਕ ਹੋਰ ਆਇਆ ਤਾਂ ਮੈਨੂੰ ਲੱਤ ਮਾਰੀ ਇੱਥੇ ਤੇ ਮੈਂ ਨਿਕ ਛੁੱਟ ਗਈ। ਫਿਰ ਮੇਰੇ ਕੋਲ ਇਹ ਦੇਖੋ ਕਿੱਡਾ ਵੱਡਾ ਸਿਰ ਫਟ ਗਿਆ, ਇਹ ਦੇਖੋ ਬਾਹਾਂ ਰਗੜ ਲੱਗੀ, ਇਹ ਕੰਨ ਮੇਰਾ, ਇਹ ਦੇਖੋ ਬਿਲਕੁਲ ਨਹੀਂ।
ਆਂਟੀ, ਕਿੰਨੇ ਬੰਦੇ ਸੀ?
ਕੱਲਾ ਹੀ ਹਾਂ, ਸਕੂਟਰੀ ਹੀ ਤੇ ਆਇਆ, ਉਤਰਿਆ ਨਹੀਂ ਆ। ਮੈਂ ਬੋਲਿਆ ਕੁਲਚਾ ਲੈਣਾ, ਇਹਨੇ ਸੌਦਾ ਲੈਣਾ।
ਚਲੋ ਠੀਕ।
ਮੇਰਾ ਨਾਮ ਰਿੱਕੀ ਹੈ ਜੀ। ਮੈਂ ਕੁਛ ਨਹੀਂ ਜੀ, ਅਸੀਂ ਸਵੇਰ ਹਰ ਸਵੇਰ ਦੀ ਤਰ੍ਹਾਂ ਹੀ ਹੁਣ ਵੀ ਬਾਜ਼ਾਰ ਆਏ ਆ ਤੇ ਬਾਜ਼ਾਰ ਆ ਕੇ ਪਤਾ ਲੱਗਿਆ ਕਿ ਇੱਥੇ ਬੇਕਰੀ ਵਾਲੀ ਆਂਟੀ ਹੈ, ਉਹ ਦੁਕਾਨ ਤੇ ਬੈਠੇ ਸੀਗੇ ਤੇ ਕੋਈ ਲੜਕਾ ਆਇਆ, ਦੋ ਤਿੰਨ ਵਾਰੀ ਨ- ਰੇਕੀ ਕੀਤੀ ਉਹਨੇ। ਉਸ ਤੋਂ ਬਾਅਦ ਉਹ ਅੰਦਰ ਗਿਆ ਹੈ ਤੇ ਬੂਹੇ ਜੀ ਸਾਰੀ ਸੀਸੀਟੀ ਕੈਮਰੇ 'ਚ ਫੁਟੇਜ ਹੋ ਗਈ ਹੈ ਕਵਰ, ਤੇ ਮਾਤਾ ਜੀ ਦੀ ਬਾਲੀ ਲੈ ਕੇ ਦੌੜ ਗਿਆ ਤੇ ਉਹਨਾਂ ਦੇ ਥੱਲੇ ਸੁੱਟ ਗਿਆ ਉਹਨਾਂ ਨੂੰ ਬਾਜ਼ਾਰ ਦੇ ਵਿੱਚ, ਉਹਨਾਂ ਦੇ ਰੋੜਾ ਵੀ ਪੈ ਗਿਆ। ਤੇ ਦੇਖੋ ਜੀ, ਕੋਈ ਵੀ ਸੇਫ ਨਹੀਂ ਹੈਗੀ ਪਬਲਿਕ ਕਿਤੇ ਵੀ, ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਤੇ ਨਕੇਲ ਕੱਸੀ ਜਾਵੇ, ਜਿੰਨੇ ਵੀ ਨਸ਼ੇੜੀ ਨਸ਼ੇ ਵਾਲੇ ਆ। ਤੇ ਦੇਖੋ ਜੀ, ਬਹੁਤ ਸੇਫ ਹੀ ਨਹੀਂ ਬੰਦਾ ਕਿਤੇ ਕਿੱਥੇ ਜਾਏਗਾ, ਨਾ ਕੋਈ ਬੰਦਾ ਦੁਕਾਨਦਾਰੀ ਕਰ ਸਕਦਾ। ਇਹਦੀ ਸਵੇਰੇ ਦਸ ਵੱਜ ਕੇ ਪੰਦਰਾਂ ਮਿੰਟ ਦੀ ਹੈ ਜੀ।